ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੀ ਹਾਂ। ਸਰ, ਤੁਹਾਡਾ ਵੀ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਸੋ ਗੱਲ ਕਰਦੇ ਹਾਂ, ਬੀਤੇ ਦਿਨੀ ਏਸ਼ੀਆ ਕੱਪ ਕ੍ਰਿਕਟ ਯਾਨੀ ਕਿ ਟੂਰਨਾਮੈਂਟ ਜਿਹੜਾ ਹੈ, ਉਸ ਦੇ ਵਿੱਚ ਭਾਰਤ ਤੇ ਪਾਕਿਸਤਾਨ ਜਿਹੜੀ ਹੈ, ਉਹਨਾਂ ਦੋਨਾਂ ਦੇ ਵਿੱਚ ਮੁਕਾਬਲਾ ਹੋਇਆ, ਜਿਸ ਦੇ ਵਿੱਚ ਭਾਰਤ ਨੇ ਸ਼ਾਨਦਾਰ ਜਿੱਤ ਜਿਹੜੀ ਆ ਹਾਸਲ ਕੀਤੀ ਹੈ। ਸੋ ਸਰ, ਜੇ ਗੱਲ ਕੀਤੀ ਜਾਵੇ ਇਸ ਟੂਰਨਾਮੈਂਟ ਦੇ ਵਿੱਚ ਰਾਜਨੀਤਿਕ ਪੱਖ ਦੀ ਤੇ ਆਰਥਿਕ ਪੱਖ ਦੀ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਦੇਖੋ ਜੀ, ਟੂਰਨਾਮੈਂਟ ਦੀ ਇੱਕ ਗੱਲ ਮੈਂ ਬੜੀ ਕਲੀਅਰ ਕਹਿ ਦਾਂ, ਜਿਹਨੂੰ ਤੁਸੀਂ ਸ਼ਾਨਦਾਰ ਜਿੱਤ ਕਿਹਾ, ਮੈਂ ਉਹਨੂੰ ਸ਼ਾਨਦਾਰ ਜਿੱਤ ਨਹੀਂ ਮੰਨਦਾ।
ਜੀ। ਹੂੰ।
ਇਹ ਅਸੀਂ ਹਰਦਾ ਹਰਦਾ ਮੈਚ ਜਿੱਤੇ ਹਾਂ।
ਜੀ।
ਠੀਕ ਹੈ। ਦੂਸਰੀ ਗੱਲ, ਜੇ ਅਸੀਂ ਮੈਚ ਹਾਰ ਵੀ ਜਾਂਦੇ ਤਾਂ ਮੈਂ ਸਮਝਦਾ ਵੀ ਇਸ ਮੈਚ ਦਾ ਸਾਡੀ ਜ਼ਿੰਦਗੀ ਦਾ ਇਹ ਆਖਰੀ ਮੈਚ ਨੀਗਾ ਤੇ ਨਾ ਹੀ ਕੋਈ ਮੈਚ ਸਾਡਾ ਆਖਰੀ ਹੋਣਾ ਚਾਹੀਦਾ।
ਹੂੰ। ਹੂੰ। ਜੀ।
ਇਹ ਦੋਨੇ ਦੇਸ਼ ਜਿਹੜੇ ਨੇ ਉਹ ਸਲਾਮਤ ਰਹਿਣੇ ਚਾਹੀਦੇ ਨੇ।
ਹੂੰ।
ਇਹ ਮੇਰੀ ਆਪਣੀ ਸਮਝਦਾਰੀ।
ਜੀ।
ਜਿੱਥੋਂ ਤੱਕ ਗੱਲ ਇਹ ਹੈ ਕਿ ਇਹ ਜਿਹੜੇ ਟੂਰਨਾਮੈਂਟ ਹੁੰਦੇ ਨੇ, ਜਿਨ੍ਹਾਂ ਟੂਰਨਾਮੈਂਟਾਂ ਦਾ ਮਕਸਦ ਬੇਸਿਕਲੀ ਕਿਸੇ ਲੜਾਈ ਨੂੰ ਕੰਟੀਨਿਊ ਕਰਨਾ ਨਹੀਂ ਹੁੰਦਾ।
ਹੂੰ। ਹੂੰ।
ਇਹਦਾ ਮਕਸਦ ਇਹ ਹੁੰਦਾ ਹੈ ਕਿ ਆਪਸ ਵਿਚਲੀਆਂ ਸਾਂਝ ਦੀਆਂ ਤੰਦਾਂ ਨੂੰ ਕਲਚਰ ਦੇ ਰਾਹੀਂ, ਭਾਸ਼ਾ ਦੇ ਰਾਹੀਂ, ਖੇਡਾਂ ਦੇ ਰਾਹੀਂ ਤੇ ਹੋਰ ਐਸੇ ਜੰਤਰਾਂ ਦੇ ਰਾਹੀਂ, ਤਰੀਕਿਆਂ ਦੇ ਰਾਹੀਂ ਡਿਵੈਲਪ ਕਰਨਾ।
ਜੀ। ਹੂੰ।
ਅਸੀਂ ਪਿਛਲੇ ਲੰਮੇ ਸਮੇਂ ਤੋਂ ਇੱਕੋ ਦੇਸ਼ ਜਿਹੜਾ ਹੈ, ਅੰਗਰੇਜ਼ ਜਾਣ ਲੱਗੇ ਦੋ ਕੌਮਾਂ ਦੇ ਸਿਧਾਂਤ ਤੇ ਇਹਦੀ ਵੰਡ ਕਰਕੇ ਗਏ।
ਜੀ।
ਅਸੀਂ 65 ਵਿੱਚ, ਫਿਰ 71 ਚ, ਫਿਰ 99 ਚ ਤੇ ਫਿਰ ਹੁਣ ਸੰਦੂਰ, ਅਸੀਂ ਚਾਰ ਛੋਟੀਆਂ ਵੱਡੀਆਂ ਜੰਗਾਂ ਲੜੀਆਂ।
ਹੂੰ। ਹੂੰ। ਜੀ।
ਛੋਟੀਆਂ ਵੱਡੀਆਂ ਜੰਗਾਂ ਲੜੀਆਂ, ਇਹ ਸਾਡੀ ਬਦਕਿਸਮਤੀ ਹੈ।
ਹੂੰ।
ਮੈਂ ਇਹਦੀ ਜਿੱਤ ਹਾਰ ਦੇ ਵਿੱਚ ਨਹੀਂ ਜਾਂਦਾ, ਮੈਂ ਜਾਨਾ ਇਹਦੇ ਵੱਡੇ ਨੁਕਸਾਨ ਵੱਲ।
ਜੀ।
ਮੈਂ ਸੋਚਦਾ ਕਿ ਜੋ ਇਹਨਾਂ ਦੋ ਦੇਸ਼ਾਂ ਨੇ, ਦੇਖੋ ਜਿਹੜੇ ਸਾਊਥ ਏਸ਼ੀਆ ਦੇ ਇਹ ਦੇਸ਼ ਨੇ ਨਾ, ਜਿਨ੍ਹਾਂ ਨੇ ਰਲ ਕੇ 84 ਦੇ ਵਿੱਚ ਸਾਰਕ ਬਣਾਈ ਸੀ, ਉਹਨਾਂ ਦੀ 92%, 92% ਆਬਾਦੀ ਜਿਹੜੀ ਹੈ ਇਹਨਾਂ ਦੋਨਾਂ ਦੇਸ਼ਾਂ 'ਚ ਰਹਿੰਦੀ ਹੈ।
ਜੀ। ਹੂੰ।
ਅਸੀਂ ਅਮਰੀਕਾ ਤੋਂ ਤਾਂ ਲਿਆ ਕੇ ਸਮਾਨ ਵਰਤ ਰਹੇ ਹਾਂ, ਕੰਜ਼ਿਊਮ ਕਰ ਰਹੇ ਹਾਂ, ਅਸੀਂ ਇੱਕ ਦੂਸਰੇ ਦਾ ਨਹੀਂ ਕਰਦੇ।
ਜੀ।
ਅੱਜ ਪਾਕਿਸਤਾਨ ਦੇ ਵਿੱਚ ਆਟਾ 100 ਰੁਪਏ ਤੋਂ ਵੱਧ ਕਿਲੋ ਮਿਲਦਾ।
ਹੂੰ।
ਜੇ ਅਸੀਂ ਪੰਜਾਬ ਤੋਂ ਉਹਨਾਂ ਨੂੰ ਆਟਾ ਭੇਜ ਦਈਏ ਨਾ, ਤਾਂ ਸਾਡੇ ਪੰਜਾਬੀ ਭਰਾ 50 ਰੁਪਏ ਕਿਲੋ ਸਾਡਾ ਵਧੀਆ ਕਣਕ ਦਾ ਆਟਾ ਖਾ ਸਕਦੇ ਆ।
ਹੂੰ।
ਇਦਾਂ ਹੀ ਬਹੁਤ ਐਸੀਆਂ ਚੀਜ਼ਾਂ ਨੇ, ਜੇ ਪਾਕਿਸਤਾਨ ਤੋਂ ਸਾਡੇ ਵੱਲ ਆਉਣ ਤਾਂ ਅਸੀਂ ਉਹਨਾਂ ਚੀਜ਼ਾਂ ਦਾ ਆਨੰਦ ਮਾਣ ਸਕਦੇ ਹਾਂ ਜਿਹੜੀਆਂ ਸਾਨੂੰ ਸੱਤ ਸਮੁੰਦਰੋਂ ਪਾਰੋਂ ਮੰਗਾਉਣੀਆਂ ਪੈਂਦੀਆਂ।
ਜੀ। ਹੂੰ।
ਅਸੀਂ ਇਸ ਗੱਲ ਨੂੰ ਚੰਗੀ ਤਰ੍ਹਾਂ ਸਮਝਦੇ ਹਾਂ ਵੀ ਇਹ ਜਿਹੜਾ ਮੈਚ ਦੇ ਬਹਾਨੇ ਨਾਲ ਅਸੀਂ ਉਸ ਸੰਦੂਰ ਵਾਲੇ ਕਾਂਡ ਨੂੰ ਜਾਂ ਪਹਿਲਗਾਮ ਵਾਲੇ ਕਾਂਡ ਨੂੰ ਰਿਪੀਟ ਕੀਤਾ, ਅਸੀਂ ਆਪਣਾ ਇੱਕ ਜ਼ਖਮ ਹੈ ਜਿਸ ਜ਼ਖਮ ਨੂੰ ਭਰਨ ਨਹੀਂ ਦੇਣਾ ਚਾਹੁੰਦੇ।
ਹੂੰ। ਜੀ।
ਅਸੀਂ ਨਹੀਂ ਚਾਹੁੰਦੇ ਉਹ ਭਰ ਜਾਏ, ਅਸੀਂ ਚਾਹੁੰਦੇ ਹਾਂ ਕਿ ਜ਼ਖਮ ਨੂੰ ਕੁਰੇਦੀਏ।
ਹੂੰ।
ਪਹਿਲਗਾਮ ਹੋਇਆ ਸੀ, ਅਸੀਂ ਸੰਦੂਰ ਕੀਤਾ ਸੀ, ਸੰਦੂਰ ਦੇ ਨਤੀਜੇ ਆ ਨਿਕਲੇ ਆ।
ਬਿਲਕੁਲ। ਹੂੰ।
ਦੇਸ਼ ਦੇ ਪ੍ਰਧਾਨ ਮੰਤਰੀ ਵੱਲੋਂ ਕੀਤਾ ਗਿਆ ਜਿਹੜਾ ਐਕਸ ਤੇ ਪੋਸਟ ਹੈ, ਉਹਨੂੰ ਤੁਸੀਂ ਦੇਖੋ ਕਿ ਸੰਦੂਰ ਕੰਟੀਨਿਊ ਹੈ।
ਜੀ। ਹੂੰ।
ਸੰਦੂਰ ਦਾ ਜਵਾਬ ਜੋ ਇਹਨਾਂ ਨੇ ਉੱਥੇ ਦਿੱਤਾ, ਉਹੀ ਮੈਦਾਨ 'ਚ ਹੈ।
ਜੀ।
ਮਤਲਬ ਮੈਨੂੰ ਇੱਕ ਗੱਲ ਯਾਦ ਆਉਂਦੀ ਹੈ ਸਰਕਾ ਜੀ, ਉਹ ਇਹ ਹੈ ਕਿ ਇੱਕ ਰਾਜੇ ਨੇ ਦੂਸਰੇ ਰਾਜੇ ਨੂੰ ਕਿਹਾ, ਜਾਂ ਤਾਂ ਆਪਣੀ ਬੇਟੀ ਦਾ ਵਿਆਹ ਮੇਰੇ ਬੇਟੇ ਨਾਲ ਕਰ ਦੇ, ਜਾਂ ਮੈਂ ਤੇਰੇ ਤੇ ਹਮਲਾ ਕਰਕੇ ਤੇਰੇ ਰਾਜ ਨੂੰ ਹਥਿਆ ਲੈਣਾ।
ਜੀ।
ਰਾਜੇ ਨੇ ਆਖਿਆ ਵੀ ਭਾਈ ਤੂੰ ਇਹ ਜੋ ਹਮਲਾ ਕਰਨਾ ਹੈ, ਇੰਨੇ ਸਿਪਾਹੀ ਮਾਰੇਗਾ ਤੇ ਮਰਵਾਏਗਾ, ਇਹਦੀ ਬਜਾਏ ਆਪਾਂ ਇਹ ਕਿਉਂ ਨਹੀਂ ਕਰ ਲੈਂਦੇ ਵੀ ਆਪਾਂ ਇੱਕ ਕੋਈ ਫਰੈਂਡਲੀ ਮੈਚ ਖੇਡ ਲੈਂਦੇ ਆ, ਜਿਹੜਾ ਜਿੱਤ ਜੂ ਉਹ ਜਿੱਤ ਗਿਆ।
ਜੀ।
ਉਹ ਕਹਿੰਦਾ ਉਹ ਕਿਵੇਂ ਹੋ ਸਕਦਾ?
ਜੀ।
ਕਹਿੰਦਾ ਆਪਾਂ ਕੁੱਕੜਾਂ ਦੀ ਲੜਾਈ ਕਰਾ ਲੈਂਦੇ ਆ। ਕਹਿੰਦਾ ਕਰਾ ਲੈਂਦੇ ਆ। ਫਿਰ ਉਹ ਦੋਨੇ ਜਾਣੇ ਕੁੱਕੜਾਂ ਦੀ ਲੜਾਈ ਲਈ ਮੰਨ ਲੈ ਗਏ ਤੇ ਜਿਹੜਾ ਤਕੜਾ ਰਾਜਾ ਸੀ ਉਹ ਕਹਿੰਦਾ ਮੇਰਾ ਕੁੱਕੜ ਤਕੜਾ ਨਹੀਂ, ਮੈਨੂੰ 6 ਮਹੀਨੇ ਦਾ ਸਮਾਂ ਦੇ।
ਹੂੰ।
6 ਮਹੀਨੇ ਦਾ ਉਹਨਾਂ ਸਮਾਂ ਦਿੱਤਾ।
ਜੀ।
ਕਈ ਮੀਟਿੰਗਾਂ ਹੋ ਗਈਆਂ, ਕਈ ਮੀਟਿੰਗਾਂ ਬਾਅਦ ਕੁੱਕੜਾਂ ਦੀ ਲੜਾਈ ਹੋਈ ਤੇ ਦੋਨਾਂ ਕੁੱਕੜ ਜਿਹੜੇ ਲਹੂ ਲਹਾਨ ਹੋ ਗਏ। ਜਦੋਂ ਦੋਨੇ ਲਹੂ ਲਹਾਨ ਹੋ ਗਏ ਤਾਂ ਰਾਜਾ ਆਖਦਾ, ਯਾਰ ਛੱਡੋ, ਇਹ ਬੇਜਾਨ ਕੁੱਕੜਾਂ ਦੀ ਕਿਉਂ ਮਰਵਾਉਣਾ?
ਹੂੰ।
ਜਿਹੜਾ ਰਾਜਾ ਨਿਰਦੋਸ਼ ਲੋਕਾਂ ਨੂੰ ਮਰਵਾ ਦੇਣਾ ਚਾਹੁੰਦਾ ਸੀ, ਉਹ ਦੋ ਕੁੱਕੜਾਂ ਦੀ ਲੜਾਈ ਤੋਂ ਹੀ ਬਦਲ ਗਿਆ।
ਜੀ। ਹੂੰ।
ਸੋ ਸਾਡੀਆਂ ਖੇਡਾਂ ਦਾ ਜਨਮ ਤਾਂ ਲੜਾਈਆਂ ਦੇ ਵਿਰੋਧ 'ਚ ਹੋਇਆ।
ਜੀ।
ਅਸੀਂ ਉਸ ਲੜਾਈ ਨੂੰ ਯੁੱਧ ਬਣਾ ਕੇ ਖੇਡ ਦੇ ਮੈਦਾਨ ਤੱਕ ਲੈ ਆਏ।
ਬਿਲਕੁਲ।
ਸੋ ਮੈਨੂੰ ਇਹ ਲੱਗਦਾ ਕਿ ਯੁੱਧਾਂ ਦੀ ਰਾਜਨੀਤੀ ਹੋਰ ਹੁੰਦੀ ਹੈ, ਖੇਡਾਂ ਦੀ ਰਾਜਨੀਤੀ ਹੋਰ ਹੁੰਦੀ ਹੈ।
ਹੂੰ। ਬਿਲਕੁਲ।
ਯੁੱਧਾਂ ਦਾ ਮਕਸਦ ਹੋਰ ਹੁੰਦਾ ਤੇ ਖੇਡਾਂ ਦਾ ਮਕਸਦ ਹੋਰ ਹੁੰਦਾ।
ਹੂੰ ਹੂੰ।
ਸੋ ਇਹ ਆਪਣੇ ਮਕਸਦ ਤੋਂ ਭਟਕਿਆ ਹੋਇਆ ਟੂਰਨਾਮੈਂਟ ਸੀ ਜਿਹਦੀ ਅਸੀਂ ਟਰੋਫੀ ਨਹੀਂ ਲਈ।
ਜੀ ਬਿਲਕੁਲ। ਅੱਜ ਇਸ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੁੱਖ ਖਬਰਾਂ ਤੇ ਵਿਚਾਰ ਚਰਚਾ ਹੋਈ ਹੈ, ਵਿਚਾਰ ਵਟਾਂਦਰਾ ਹੋਇਆ। ਬਹੁਤ ਸਾਰੀ ਜਾਣਕਾਰੀ ਦੇਣ ਲਈ ਧੰਨਵਾਦ ਸਰ।
ਧੰਨਵਾਦ।
ਇਸੇ ਤਰ੍ਹਾਂ ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।